ਕਿਉਂਕਿ ਅੱਜ ਥੋੜੀ ਦੇਰ ਦੇ ਵਿੱਚ Chandigarh ਦੇ ਵਿੱਚ S Y L ਤੇ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਦੇ ਲਈ ਮੁੱਖ ਮੰਤਰੀ Bhagwant Mann ਪਹੁੰਚ ਚੁੱਕੇ ਨੇ। ਕੇਂਦਰੀ ਜਲ ਸ਼ਕਤੀ ਮੰਤਰੀ ਗਜੇਂਦਰ ਸ਼ੇਖਾਵਤ ਦੇ ਨਾਲ ਇਹ ਮੀਟਿੰਗ ਹੋਵੇਗੀ। ਉੱਥੇ ਇਹ ਵੀ ਤਾਜ਼ਾ ਜਾਣਕਾਰੀ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਵੀ ਇਸ ਮੀਟਿੰਗ ਦੇ ਵਿੱਚ ਪਹੁੰਚ ਚੁੱਕੇ ਨੇ। ਉੱਥੇ ਮੀਟਿੰਗ ਦੇ ਵਿੱਚ ਇਕੱਤੀ ਅਧਿਕਾਰੀ ਸ਼ਾਮਲ ਹੋਣਗੇ। ਪੰਜਾਬ ਦੇ ਸਿੰਚਾਈ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ। ਪੰਜਾਬ ਹਰਿਆਣਾ ਦੇ AG ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਸੋ ਥੋੜੀ ਦੇਰ ਦੇ ਵਿੱਚ ਇਸ ਮੀਟਿੰਗ ਦੀ ਸ਼ੁਰੂਆਤ ਹੋਵੇਗੀ। SYL ਦਾ ਇੱਕ ਵੱਡਾ ਮੁੱਦਾ ਜਿਹੜਾ ਕਿ ਪੰਜਾਬ ਦੇ ਪੰਜਾਬ ਦੇ ਪਾਣੀਆਂ ਦੇ ਨਾਲ ਜੁੜਿਆ ਹੈ। ਲਗਾਤਾਰ ਹਾਲਾਂਕਿ ਇਸ ਮੁੱਦੇ ਤੇ ਸਿਆਸਤ ਜ਼ਰੂਰ ਗਰਮਾਉਂਦੀ ਹੋਈ ਨਜ਼ਰ ਆਈ ਹੈ। ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਦੇ ਵਿਚਾਲੇ ਪੰਜਾਬ ਤੇ ਹਰਿਆਣਾ ਦੇ ਵਿਚਕਾਰ ਕਈ ਬੈਠਕਾਂ ਹੋ ਚੁੱਕੀਆਂ ਨੇ, ਪਰ ਅੱਜ ਪੰਜਾਬ ਤੇ ਹਰਿਆਣਾ ਦੀ ਕੇਂਦਰ ਦੇ ਨਾਲ ਜਿਹੜੀ ਕਿ ਅੱਜ ਮੀਟਿੰਗ ਹੋਣ ਜਾ ਰਹੀ ਹੈ। ਖੈਰ, ਅਜੇ ਵੀ ਇਹ ਲਗਾਤਾਰ ਸਵਾਲ ਬਰਕਰਾਰ ਹੈ ਕਿ ਆਖਰਕਾਰ SYL ਦੇ ਮੁੱਦੇ ਦਾ ਹੱਲ ਕਦੋਂ ਤੇ ਕਿਵੇਂ ਹੋਵੇਗਾ। ਇਹ ਸਵਾਲ ਲਗਾਤਾਰ ਬਰਕਰਾਰ ਹੈ, ਕਿਉਂਕਿ ਪਿਛਲੇ ਦਿਨੀ ਸੁਪਰੀਮ ਕੋਰਟ ਦੇ ਵੱਲੋਂ ਇਸੇ ਮੁੱਦੇ ਤੇ ਕਾਫੀ ਸਖਤ ਟਿੱਪਣੀਆਂ ਵੀ ਕੀਤੀਆਂ ਗਈਆਂ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਸਖਤ ਫੈਸਲਾ ਲੈਣ ਦੇ ਲਈ ਮਜਬੂਰ ਨਾ ਕੀਤਾ ਜਾਵੇ, ਸਰਵੇ ਤੱਕ ਕਰਵਾਉਣ ਦੀ ਜਿਹੜੀ ਕਿ ਸੁਪਰੀਮ ਕੋਰਟ ਦੇ ਵੱਲੋਂ ਗੱਲ ਕਹੀ ਗਈ। ਹਾਲਾਂਕਿ ਲਗਾਤਾਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਆਪਣਾ ਸਟੈਂਡ ਸਪਸ਼ਟ ਕੀਤਾ ਜਾਂਦਾ ਰਿਹਾ ਹੈ ਕਿ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਜਿਹੜਾ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ, ਇੱਕ ਬੂੰਦ ਪਾਣੀ ਵੀ ਜਿਹੜਾ ਕਿ ਹਰਿਆਣਾ ਨੂੰ, ਗੁਆਂਢੀ ਸੂਬੇ ਨੂੰ ਨਹੀਂ ਦਿੱਤਾ ਜਾਵੇਗਾ। ਪਰ ਦੂਜੇ ਪਾਸੇ ਹਰਿਆਣਾ ਵੱਲੋਂ ਲਗਾਤਾਰ SYL ਤੇ ਆਪਣਾ ਜਿਹੜਾ ਹੱਕ ਜਮਾਇਆ ਜਾਂਦਾ, ਆਪਣੇ ਹੱਕ ਦਾ ਜਿਹੜਾ ਕਿ ਦਾਅਵਾ ਲਗਾਤਾਰ ਹਰਿਆਣਾ ਦੇ ਵੱਲੋਂ ਕੀਤਾ ਜਾਂਦਾ ਹੈ। ਪਰ ਇਸ ਦੇ ਵਿਚਾਲੇ ਜ਼ਰੂਰ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਕੱਠਿਆਂ ਬੈਠ ਕੇ ਇਸ ਮੁੱਦੇ ਦਾ ਹੱਲ ਕੱਢਿਆ ਜਾ ਸਕੇ। ਸਿੱਧਾ ਰੁਖ ਕਰਦੇ ਹਾਂ ਗਰਾਊਂਡ ਜ਼ੀਰੋ ਦਾ, ਜਿੱਥੇ ਕਿ ਮੀਟਿੰਗ ਹੋਣ ਜਾ ਰਹੀ ਹੈ, ਬੈਠਕ ਹੋਣ ਜਾ ਰਹੀ ਹੈ। ਮੇਰੇ ਸਹਿਯੋਗੀ ਪੰਕਜ ਕਪਾਈ ਲਾਈਵ ਜੁੜ ਚੁੱਕੇ ਨੇ। ਪੰਕਜ, ਕੀ ਕੋਈ ਜਾਣਕਾਰੀ ਹੈ, ਕਿੰਨੇ ਕੁ ਸਕਿੰਟਾਂ ਮਿੰਟਾਂ ਤੱਕ ਇਹ ਮੀਟਿੰਗ ਦੀ ਸ਼ੁਰੂਆਤ ਹੋਵੇਗੀ?
ਆ ਦੇਖੋ, ਮੀਟਿੰਗ ਜਿਹੜੀ ਇਸ ਵੇਲੇ ਇੱਕ ਸੈਕਿੰਡ ਪਹਿਲਾਂ ਹੀ ਸ਼ੁਰੂ ਹੋਈ ਹੈ। ਹਰਿਆਣਾ ਦੇ ਮੁੱਖ ਮੰਤਰੀ Manohar Lal Khattar ਪਹੁੰਚ ਕੇ, ਕੇਂਦਰੀ ਮੰਤਰੀ ਜਿਹੜੇ ਨੇ ਗਜਿੰਦਰ ਸ਼ੇਖਾਵਤ ਪਹੁੰਚ ਗਏ ਔਰ ਪੰਜਾਬ ਦੇ ਮੁੱਖ ਮੰਤਰੀ Bhagwant Mann ਪੌਣੇ ਤਿੰਨ ਵਜੇ ਤੇ ਕਰੀਬ ਹੀ ਪਹੁੰਚ ਗਏ ਸੀਗੇ। ਟੋਟਲ ਇਕੱਤੀ ਜਿਹੜੇ ਨੇ ਇਸ ਦੇ ਵਿੱਚ ਅਧਿਕਾਰੀ ਤੇ ਮੰਤਰੀ ਜਿਹੜੇ ਨੇ ਉਹ ਮੌਜੂਦ ਰਹਿਣਗੇ, ਜਿਨ੍ਹਾਂ ਦੇ ਵਿੱਚ ਦੋਵੇਂ ਸੂਬਿਆਂ ਦੇ AG ਮੌਜੂਦ ਨੇ ਔਰ ਇਸ ਦੇ ਨਾਲ ਨਾਲ ਚੀਫ ਸੈਕਟਰੀ ਮੌਜੂਦ ਨੇ ਔਰ ਪਾਣੀ ਨਾਲ ਸੰਬੰਧਿਤ ਮਹਿਕਮੇ ਦੇ ਦੋਵੇਂ ਪ੍ਰਿੰਸੀਪਲ ਸੈਕਟਰੀ ਜਿਹੜੇ ਨੇ ਉਹ ਮੌਜੂਦ ਰਹਿਣਗੇ। ਚੇਤਨ ਸਿੰਘ ਜੋੜਾ ਮਾਜਰਾ ਇਸ ਮੀਟਿੰਗ ਦਾ ਹਿੱਸਾ ਨੇ। ਤਾਂ ਮੀਟਿੰਗ ਇਸ ਵੇਲੇ ਸ਼ੁਰੂ ਹੋ ਗਈ ਆ ਔਰ ਸੁਪਰੀਮ ਕੋਰਟ ਨੇ ਜਦੋਂ ਦਾ ਕਿਹਾ ਹੈ ਕਿ ਕੇਂਦਰ ਸਰਕਾਰ ਵਿਚਲਾ ਰਾਹ ਲੱਭੇ, ਦੋਵੇਂ ਸੂਬਿਆਂ ਨੂੰ ਬਿਠਾਵੇ, ਤਾਂ ਬੈਕ ਟੂ ਬੈਕ ਤਿੰਨ ਮੀਟਿੰਗਾਂ ਜਿਹੜੀਆਂ ਨੇ ਉਹ ਹੋਈਆਂ ਨੇ। ਪਿਛਲੀ ਮੀਟਿੰਗ ਹਰਿਆਣਾ ਦੇ ਵੱਲੋਂ ਹੋਸਟ ਕੀਤੀ ਗਈ ਸੀ ਔਰ ਇਹ ਮੀਟਿੰਗ ਜਿਹੜੀ ਹੈ ਪੰਜਾਬ ਦੇ ਵੱਲੋਂ Chandigarh ਦੇ ਇੱਕ ਨਿੱਜੀ ਹੋਟਲ ਦੇ ਵਿੱਚ ਹੋਸਟ ਕੀਤੀ ਜਾ ਰਹੀ ਹੈ। ਜਿੱਥੋਂ ਤੱਕ SYL ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਸਤਲੁਜ ਯਮੁਨਾ ਲਿੰਕ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਇੱਕ ਚੁਣਾਵੀ ਮੁੱਦਾ ਵੀ ਰਿਹਾ ਵਾ, ਕਿਉਂਕਿ ਕਿਸੇ ਸਟੇਟ ਦੇ ਵਿੱਚ ਚੋਣ ਹੁੰਦੀ ਹੈ ਜਾਂ ਲੋਕ ਸਭਾ ਦੀ ਚੋਣ ਹੁੰਦੀ ਹੈ ਤਾਂ ਇਹ ਲਗਾਤਾਰ ਇਹ ਮੁੱਦਾ ਜਿਹੜਾ ਵਾ ਸਿਆਸੀ ਹਵਾਵਾਂ ਦੇ ਵਿੱਚ ਲਗਾਤਾਰ ਗਰਮਾ ਜਾਂਦਾ ਵਾ। ਦੂਜੇ ਪਾਸੇ ਅਗਰ ਇਸ ਨੂੰ ਟੈਕਨੀਕਲੀ ਤੌਰ ਤੇ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇਹ ਮਸਲਾ ਸੁਪਰੀਮ ਕੋਰਟ ਦੇ ਵਿੱਚ ਵੀ ਪਹੁੰਚਿਆ ਹੋਇਆ ਔਰ ਜਨਵਰੀ ਦੇ ਪਹਿਲੇ ਹਫਤੇ ਸੁਣਵਾਈ ਹੋਣੀ ਹੈ। ਤਾਂ ਪਿਛਲੀ ਮੀਟਿੰਗ ਦੇ ਵਿੱਚ ਜਿਹੜੀ ਸੁਣਵਾਈ ਹੋਈ ਸੀਗੀ, ਉਸ ਵੇਲੇ ਕੇਂਦਰ ਨੇ ਸਮਾਂ ਮੰਗਿਆ ਸੀ ਸੁਪਰੀਮ ਕੋਰਟ ਤੋਂ। ਇਹ ਕਿਹਾ ਸੀਗਾ ਕਿ ਅਸੀਂ ਦੋ ਮੀਟਿੰਗਾਂ ਕਰਵਾ ਚੁੱਕੇ ਹਾਂ, ਸਾਨੂੰ ਥੋੜਾ ਹੋਰ ਸਮਾਂ ਦਿੱਤਾ ਜਾਵੇ, ਵਿਚਲਾ ਰਾਹ ਲੱਭਣ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਸੰਦਰਭ ਨਾਲ ਅਗਰ ਦੇਖਿਆ ਜਾਵੇ, ਪੰਜਾਬ ਲਗਾਤਾਰ ਇਸ ਗੱਲ ਦਾ ਜ਼ਿਕਰ ਕਰ ਰਿਹਾ ਹੈ ਕਿ ਸਾਡੇ ਕੋਲ ਇਸ ਵੇਲੇ ਪਾਣੀ ਨਹੀਂ ਹੈ, ਸਾਡੇ ਬਹੁਤ ਸਾਰੇ ਇਲਾਕੇ ਜਿਹੜੇ ਨੇ ਉਹ ਡਾਰਕ ਜ਼ੋਨ ਦੇ ਵਿੱਚ ਆ ਚੁੱਕੇ ਨੇ। ਜਿਸ ਵੇਲੇ ਪਾਣੀ ਦੀ ਵੰਡ ਹੋਈ ਸੀ, ਜਿਸ ਵੇਲੇ ਪੰਜਾਬ ਤੇ ਹਰਿਆਣਾ ਦੇ ਵਿੱਚ ਸੱਠ ਚਾਲੀ ਦਾ ਰੇਸ਼ੋ ਬਣਿਆ ਸੀ, ਉਸ ਵੇਲੇ ਪੰਜਾਬ ਦੇ ਵਿੱਚ ਪਾਣੀ ਦੇ ਹਾਲਾਤ ਕੁਝ ਹੋਰ ਸੀ। ਲੇਕਿਨ ਅੱਜ ਮੌਜੂਦਾ ਹਾਲਾਤਾਂ ਨੂੰ ਦੇਖਣਾ ਚਾਹੀਦਾ ਵਾ ਕਿ ਪੰਜਾਬ 'ਚ ਕਿੰਨਾ ਪਾਣੀ ਹੈ, ਹਰਿਆਣਾ 'ਚ ਕਿੰਨਾ ਪਾਣੀ ਹੈ, ਇਸ ਵੇਲੇ ਮੌਜੂਦਾ ਪਾਣੀ ਦੋਵਾਂ ਸਟੇਟ ਦੇ ਵਿੱਚ ਕਿੰਨਾ ਵਾ, ਉਸ ਤੋਂ ਬਾਅਦ ਫੈਸਲਾ ਲੈਣਾ ਚਾਹੀਦਾ। ਦੂਸਰਾ, ਪੰਜਾਬ ਦੇ ਸੀਐਮ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਸਤਲੁਜ ਯਮੁਨਾ ਲਿੰਕ ਦਾ ਜ਼ਿਕਰ ਕਰਦੇ ਹੋ, ਅਸੀਂ ਯਮੁਨਾ ਸਤਲੁਜ ਲਿੰਕ ਦਾ ਜ਼ਿਕਰ ਕਰ ਰਹੇ ਹਾਂ ਕਿ ਯਮੁਨਾ ਵਾਈ ਐਸ ਐਲ ਬਣਾਈ ਜਾਵੇ ਔਰ ਉਸ ਦੇ ਜ਼ਰੀਏ ਯਮੁਨਾ ਦਾ ਪਾਣੀ ਸਤਲੁਜ ਨੂੰ ਆਵੇ। ਤਾਂ ਹਰਿਆਣਾ ਇਹ ਕਹਿ ਰਿਹਾ ਹੈ ਕਿ ਅਸੀਂ ਆਪਣੇ ਹੱਕ ਦਾ ਪਾਣੀ ਮੰਗ ਰਹੇ ਹਾਂ, ਸੁਪਰੀਮ ਕੋਰਟ ਫੈਸਲਾ ਸੁਣਾ ਚੁੱਕਿਆ ਵਾ, ਤਾਂ ਪਾਣੀ ਦਿੱਤਾ ਜਾਵੇ। ਪੰਜਾਬ ਇਹ ਕਹਿ ਰਿਹਾ ਕਿ ਅਸੀਂ ਹਰਿਆਣਾ ਨੂੰ ਆਲਰੇਡੀ ਪਾਣੀ ਦੇ ਰਹੇ ਹਾਂ, ਹਰਿਆਣੇ ਨੂੰ ਆਲਰੇਡੀ ਪਾਣੀ ਜਿਹੜਾ ਵਾ ਉਹ ਜਾ ਰਿਹਾ ਵਾ। ਔਰ ਗਰਾਊਂਡ ਜ਼ੀਰੋ ਤੋਂ ਅਸੀਂ ਉਹ ਰਿਪੋਰਟ ਵੀ ਦਿਖਾਈ ਸੀ ਕਿ ਸਤਲੁਜ ਯਮੁਨਾ ਲਿੰਕ ਦੇ ਬਿਲਕੁਲ ਨਾਲ ਇੱਕ ਹੋਰ ਨਹਿਰ ਹੈ, ਉਸ ਨਹਿਰ ਤੋਂ ਪੰਜਾਬ ਤੋਂ ਪਾਣੀ ਹਰਿਆਣਾ ਨੂੰ ਜਾ ਰਿਹਾ ਔਰ ਇੱਕ ਕਿਲੋਮੀਟਰ ਅੰਦਰ ਜਾਣ ਤੇ ਇਹ ਪਾਣੀ ਜਿਹੜਾ ਵਾ ਉਹ ਹਰਿਆਣਾ ਵਾਲੇ ਪਾਸੇ SYL ਨਹਿਰ ਚੱਲ ਰਹੀ ਹੈ।
ਜੀ
ਹਰਿਆਣਾ ਨੂੰ ਹੋਰ ਸਮਝਣ ਦੀ ਕੋਸ਼ਿਸ਼ ਕਰਨ ਦੇ ਲਈ ਸਾਡੇ ਨਾਲ ਮੇਰੇ ਸਹਿਯੋਗੀ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਅੰਕਿਤ ਉਦਾਨੀ ਹੋਰਾਂ ਦੇ ਨਾਲ। ਅੰਕਿਤ, ਕਿਉਂਕਿ ਪੰਜਾਬ ਕਹਿ ਰਿਹਾ ਕਿ ਅੱਜ ਦੇ ਹਾਲਾਤ ਦੇਖੇ ਜਾਣ, ਅੱਜ ਹਾਲਾਤ ਕੀ ਨੇ, ਅੱਜ ਤਾਂ ਪੰਜਾਬ ਕੋਲ ਪਾਣੀ ਹੈ ਨਹੀਂ। ਜਿਸ ਵੇਲੇ ਸਮਝੌਤਾ ਹੋਇਆ ਸੀ, ਜਿਸ ਵੇਲੇ ਪਾਣੀ ਦੀ ਵੰਡ ਹੋਈ ਸੀ, ਉਸ ਵੇਲੇ ਹਾਲਾਤ ਕੁਝ ਹੋਰ ਸੀ। ਔਰ ਕੀ ਵਾਈ ਐਸ ਐਲ ਪੋਸੀਬਲ ਹੈ? ਤੁਹਾਨੂੰ ਲੱਗਦਾ ਹੈ ਕਿ ਯਮੁਨਾ ਦੇ ਜ਼ਰੀਏ ਸਤਲੁਜ ਨੂੰ ਪਾਣੀ ਆ ਸਕਦਾ? ਕਿਉਂਕਿ ਪੰਜਾਬ ਤਾਂ ਕਹਿੰਦਾ ਕਿ ਯਮੁਨਾ ਦੇ ਪਾਣੀ ਜਿਹੜਾ ਵਾ ਉਸ ਦੇ ਜ਼ਰੀਏ ਯੂਪੀ ਦੇ ਕਈ ਸਾਰੇ ਪਿੰਡ ਡੁੱਬ ਜਾਂਦੇ ਨੇ, ਬਹੁਤ ਸਾਰਾ ਨੁਕਸਾਨ ਹੁੰਦਾ, ਔਰ ਅਗਰ ਪੰਜਾਬ ਦੇ ਪਿੰਡਾਂ 'ਚ ਪਾਣੀ ਪਹੁੰਚੇਗਾ ਤਾਂ ਹਾਲਾਤ ਠੀਕ ਹੋਣਗੇ।
तो बिल्कुल पंकज, क्या है कि अभी जो बात हो रही है, क्योंकि सुप्रीम कोर्ट का जो फैसला आया है और अभी जो बात हो रही है वो नहर बनाने को बात है, पानी का जो जिक्र आएगा वो बाद की बात है। हरियाणा के मुख्यमंत्री लगातार यही कह रहे हैं कि वो फैसला तो ट्रिब्यूनल ने करना है कि कितना पानी किसके पास है, किसके पास नहीं है। अभी जो बात है वो SYL नहर बनाने की है। तो
ਤੁਸੀਂ ਕਹਿ ਰਹੇ ਹੋ ਕਿ ਬਸ ਹਰਿਆਣਾ ਇਹ ਪੱਖ ਰੱਖੇਗਾ ਕਿ ਪਹਿਲਾਂ ਨਹਿਰ ਬਣਾਓ, ਨਹਿਰ ਬਣਾਓ, ਉਸ ਤੋਂ ਬਾਅਦ ਦੇਖਾਂਗੇ ਪਾਣੀ ਦੇਣਾ ਨਹੀਂ ਦੇਣਾ, ਕਿੰਨਾ ਪਾਣੀ ਹੈ ਕਿੰਨਾ ਨਹੀਂ ਦੇਣਾ।
बिल्कुल बिल्कुल वो बिल्कुल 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 वो फैसला ट्रिब्यूनल करेगा। ट्रिब्यूनल की, क्योंकि पूरे देश भर में पानी का जो बंटवारा करता है वो ट्रिब्यूनल करता है। तो अभी जो बात है वो SYL नहर की है, सतलुज यमुना लिंक नहर जो बने उसके लिए कोर्ट ने
ਲੇਕਿਨ ਕੀ ਹਰਿਆਣਾ ਇਸ ਗੱਲ ਨੂੰ ਲੈ ਕੇ ਰਾਜ਼ੀ ਹੋਏਗਾ ਕਿ ਨਵਾਂ ਟ੍ਰਿਬਿਊਨਲ ਦੇਖੇ ਕਿ ਪੰਜਾਬ ਕੋ ਕਿੰਨਾ ਪਾਣੀ ਔਰ ਹਰਿਆਣਾ ਕੋ ਕਿੰਨਾ ਪਾਣੀ, ਇਸ ਗੱਲ ਤੇ ਰਾਜ਼ੀ ਹੋਏਗਾ?
बिल्कुल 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 हरियाणा ने यही पक्ष रखा है कि पहले जो नहर है उसका सर्वे होए, जमीन का सर्वे होकर के नहर पंजाब बनाए अपने हिस्से में, हरियाणा अपने हिस्से में बनाएगा। वो नहर जब बन जाएगी उसके बाद पानी है या नहीं है या क्या है, क्या करना है, वो उसके बाद का फैसला है।
ਠੀਕ ਹੈ, ਤਾਂ ਪਰਮਿੰਦਰ, ਅੰਕਿਤ ਦੱਸ ਰਹੇ ਨੇ ਕਿ ਹਰਿਆਣਾ ਦਾ ਜਿਹੜਾ ਪੱਖ ਹੋਏਗਾ ਉਹ ਇਸ ਗੱਲ ਤੇ ਜ਼ੋਰ ਇਸ ਮੀਟਿੰਗ ਦੇ ਵਿੱਚ ਪਾਣਗੇ ਕਿ ਪਾਣੀ ਬਾਅਦ ਵਿੱਚ ਦੇਖਾਂਗੇ ਦੇਣਾ ਜਾਂ ਨਹੀਂ ਦੇਣਾ, ਪਹਿਲਾਂ ਨਹਿਰ ਬਣਾਉਣ ਦਾ ਜ਼ਿਕਰ ਹੋਏਗਾ ਕਿ ਪੰਜਾਬ ਵਾਲੇ ਪਾਸੇ ਨਹਿਰ ਬਣਾਈ ਜਾਵੇ।
ਜੀ
ਲੇਕਿਨ ਇਸ ਦੇ ਵਿੱਚ ਸਵਾਲ ਇਹ ਵੀ ਹੈ ਕਿ ਪੰਜਾਬ ਇਸ ਬਾਬਤ ਕੀ ਕਹੇਗਾ। ਪੰਜਾਬ ਇਹ ਇਸ ਗੱਲ ਦਾ ਜ਼ਿਕਰ ਕਰੇਗਾ ਕਿ ਜਦੋਂ ਪੁਰਾਣੀ ਸਰਕਾਰ ਸੀਗੀ, ਅਕਾਲੀ ਬੀਜੇਪੀ ਦੀ ਸਰਕਾਰ ਸੀਗੀ, ਉਸ ਵੇਲੇ ਇਹ ਫੈਸਲਾ ਲਿੱਤਾ ਗਿਆ ਸੀ ਕਿ ਕਿਸਾਨਾਂ ਨੂੰ ਜ਼ਮੀਨ ਵਾਪਸ ਕਰ ਦਿੱਤੀ ਜਾਵੇ ਔਰ ਕਿਸਾਨਾਂ ਨੇ ਉੱਥੇ ਮਿੱਟੀ ਪਾ ਦਿੱਤੀ, ਉਸ ਨੂੰ ਪੂਰੀ ਤਰੀਕੇ ਨਾਲ ਨਹਿਰ ਨੂੰ ਭਰ ਦਿੱਤਾ ਗਿਆ। ਉੱਥੇ ਨਹਿਰ ਤਾਂ ਹੈ ਹੀ ਨਹੀਂ ਔਰ ਉਹ ਜ਼ਮੀਨ ਜਿਹੜੀ ਹੈ ਕਿਸਾਨਾਂ ਦੇ ਨਾਮ ਬੋਲਦੀ ਹੈ, ਤਾਂ ਕਿਵੇਂ ਇਹ ਇਹ ਇੱਥੇ ਜ਼ਮੀਨ ਬਣਾਈ ਜਾ ਸਕਦੀ ਹੈ? ਦੂਜਾ ਜਿਹੜਾ ਸੁਪਰੀਮ ਕੋਰਟ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਕਿ ਅਸੀਂ ਸਰਵੇ ਟੀਮਾਂ ਭੇਜਾਂਗੇ, ਉਹ ਸਰਵੇ ਟੀਮਾਂ ਦੇਖਣਗੀਆਂ, ਤਾਂ ਕੀ ਸਰਵੇ ਦੀਆਂ ਜਿਹੜੀਆਂ ਟੀਮਾਂ ਆਉਣਗੀਆਂ ਉਸ ਨੂੰ ਲੈ ਕੇ ਵੀ ਜ਼ਿਕਰ ਹੋਏਗਾ ਕਿ ਉਹ ਦੇਖਣਗੇ ਕਿ ਕਿੰਨੀ ਨਹਿਰ ਬਣ ਗਈ ਹੈ, ਕਿੰਨੀ ਉਸਾਰੀ ਹੋਈ ਹੈ ਜਾਂ ਕਿੰਨੀ ਉਸਾਰੀ ਨਹੀਂ ਹੋਈ। ਇਹ ਵੀ ਜਿਹੜਾ ਇੱਕ ਪੁਆਇੰਟ ਹੈ ਔਰ ਅੰਕਿਤ ਤੋਂ ਇਹ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅੰਕਿਤ, ਕਿਉਂਕਿ ਇਸ ਗੱਲ ਦਾ ਜ਼ਿਕਰ ਪੰਜਾਬ ਕਰ ਰਿਹਾ ਹੈ ਕਿ ਪੰਜਾਬ ਦੇ ਵਾਲੇ ਪਾਸੇ ਤਾਂ ਇਹ ਫੈਸਲਾ ਹੋ ਗਿਆ ਸੀਗਾ ਕਿ ਕਿਸਾਨਾਂ ਨੂੰ ਜ਼ਮੀਨ ਦੇ ਦਿੱਤੀ, ਕਿਸਾਨਾਂ ਨੇ ਉੱਥੇ ਮਿੱਟੀ ਪਾ ਦਿੱਤੀ, ਉਹ ਤਾਂ ਜ਼ਮੀਨ ਕਿਸਾਨਾਂ ਦੇ ਨਾਂ ਬੋਲਦੀ ਹੈ, ਫਿਰ ਕਿਵੇਂ ਉੱਥੇ ਨਹਿਰ ਬਣਾਈ ਜਾ ਸਕਦੀ ਹੈ?
बिल्कुल पंकज, क्या है कि ये फैसले पहले जो हो चुके हैं वो फैसले तो हुए ही हैं। जो जो पंजाब ने किसानों को जमीन वापस कर दी, वहां चीजें बन गई, वो फैसले हो चुके हैं। लेकिन सुप्रीम कोर्ट का सम्मान करना सबकी प्राथमिकता है। सुप्रीम कोर्ट ने यही कहा है कि नहर के लिए सर्वे करवाया जाए, केंद्र सरकार सर्वे करवाए। अगर पंजाब नहर नहीं बना रहा है तो केंद्र सरकार अपनी फोर्स लगा करके वहां सर्वे करवाए और सर्वे करवा करके बिल्कुल बिल्कुल कि हाँ कि वहां सर्वे करवाया जाए और केंद्र सरकार सर्वे करवा करके उस जमीन पर नहर बनाने का काम शुरू करे।
ਇਹ ਪਿਛਲੀ ਪਿਛਲੀ ਸੁਣਵਾਈ 'ਚ ਟਿੱਪਣੀ ਕੀਤੀ ਗਈ ਸੀ, ਸਖਤ ਟਿੱਪਣੀ ਸੀ।
पिछले जो फैसले हुए वो हम सब ने देखे हैं कि किस तरह के फैसले हुए हैं, जमीन वापस किसानों को दे दी गई। उन फैसलों से हट करके, क्योंकि सुप्रीम कोर्ट का फैसला सुप्रीम है, इसलिए वो उस फैसले के ऊपर अब लागू हो, उस फैसले का सम्मान हो और उस फैसले का सम्मान हरियाणा पंजाब दोनों करे।
ਠੀਕ ਹੈ, ਤਾਂ ਅੰਕਿਤ ਦੱਸ ਰਹੇ ਨੇ ਕਿ ਇੱਕ ਤਾਂ ਸਰਵੇ ਟੀਮਾਂ ਦਾ ਜ਼ਿਕਰ ਹੋਏਗਾ ਕਿ ਸਰਵੇ ਟੀਮਾਂ ਦੇਖਣ ਦੇਖਣਗੀਆਂ ਕਿ ਕਿੰਨਾ ਨਹਿਰ ਬਣ ਚੁੱਕੀ ਹੈ, ਕਿੰਨੀ ਬਣਨੀ ਜ਼ਰੂਰੀ ਹੈ।
ਹੂੰ
ਇਹ ਕੇਂਦਰ ਦੇ ਮੰਤਰੀ ਵੀ ਇਸ ਗੱਲ ਨੂੰ ਰੱਖਣਗੇ ਔਰ ਹਰਿਆਣਾ ਵੀ ਇਸ ਗੱਲ ਦਾ ਜ਼ਿਕਰ ਕਰੇਗਾ ਕਿ ਪਹਿਲਾਂ ਨਹਿਰ ਬਣਾਈ ਜਾਵੇ, ਉਸ ਤੋਂ ਬਾਅਦ ਦੇਖਾਂਗੇ ਕਿ ਨਵਾਂ ਟ੍ਰਿਬਿਊਨਲ ਦੀ ਜ਼ਰੂਰਤ ਹੈ ਜਾਂ ਨਹੀਂ ਜ਼ਰੂਰਤ। ਲੇਕਿਨ ਅਗਰ ਪੰਜਾਬ ਦੇ ਸੰਦਰਭ ਨਾਲ ਦੇਖਿਆ ਜਾਵੇ ਤਾਂ ਅਸੀਂ ਸਵੇਰ ਤੋਂ ਤਸਵੀਰਾਂ ਵੀ ਦਿਖਾਈਆਂ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਪ੍ਰੋਟੈਸਟ ਕਰ ਰਹੇ ਸੀ, ਲਗਾਤਾਰ ਪ੍ਰਦਰਸ਼ਨ ਕਰ ਰਹੇ ਸੀ।
ਜੀ
ਇਸ ਮੀਟਿੰਗ ਨੂੰ ਲੈ ਕੇ ਸਵਾਲ ਉਹਨਾਂ ਵੱਲੋਂ ਚੁੱਕੇ ਜਾ ਰਹੇ ਸੀ ਔਰ ਤਰੀਕ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਸੀਗੇ ਕਿ ਜਦੋਂ ਚਾਰ ਸਾਹਿਬਜ਼ਾਦਿਆਂ ਨੂੰ ਲੈ ਕੇ ਸ਼ਹਾਦਤ ਪੂਰਾ ਪੰਜਾਬ ਜਿਹੜਾ ਉਹ ਜਿਹੜਾ ਇਹ ਪੂਰਾ ਹਫਤਾ ਚੱਲ ਰਿਹਾ ਵਾ, ਤਾਂ ਉਸ ਵੇਲੇ ਮੀਟਿੰਗ ਕਿਉਂ ਬੁਲਾਈ ਗਈ, ਅਠਾਈ ਤਰੀਕ ਹੀ ਕਿਉਂ ਚੁਣੀ ਗਈ?
ਹੂੰ
ਔਰ ਕਿਸਾਨਾਂ ਵੱਲੋਂ ਅੱਜ ਅਸੀਂ ਦੇਖਿਆ ਕਿ ਉਹ ਵਿਰੋਧ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ। ਤਾਂ ਇਹ ਮਸਲਾ ਬੜਾ ਪੇਚੀਦਾ ਤੇ ਬਹੁਤ ਪੁਰਾਣਾ ਮਸਲਾ ਵਾ ਔਰ ਸਿਆਸੀ ਮੁੱਦਾ ਵੀ ਹੈ ਕਿ ਇਹ ਬਹੁਤ ਗੁੰਝਲਦਾਰ ਹੈ।
ਹੂੰ
ਸੁਪਰੀਮ ਕੋਰਟ ਦੇ ਫੈਸਲੇ ਨੇ ਮੁੱਦਾ ਰਾਸ਼ਟਰਪਤੀ ਤੱਕ ਪਹੁੰਚ ਗਿਆ, ਰਾਸ਼ਟਰਪਤੀ ਨੇ ਸੁਝਾਅ ਸੁਪਰੀਮ ਕੋਰਟ ਤੋਂ ਮੰਗਿਆ ਸੀ, ਉਸ ਤੋਂ ਬਾਅਦ ਸੁਪਰੀਮ ਕੋਰਟ ਦੀ ਫੈਸਲਾ ਲਿੱਤਾ ਗਿਆ, ਉਸ ਤੋਂ ਬਾਅਦ ਫਿਰ ਪੰਜਾਬ ਵਿਧਾਨ ਸਭਾ ਦੇ ਵਿੱਚ ਫੈਸਲਾ ਲਿੱਤਾ ਗਿਆ, ਫਿਰ ਹਰਿਆਣਾ ਨੇ ਨਵੀਂ ਪਟੀਸ਼ਨ ਪਾ ਦਿੱਤੀ। ਤਾਂ ਇਹ ਮਸਲਾ ਇੰਨਾ ਸੌਖਾ ਨਹੀਂ ਹੈ ਕਿ ਇੱਕ ਮੀਟਿੰਗ ਜਾਂ ਦੋ ਤਿੰਨ ਮੀਟਿੰਗਾਂ ਦੇ ਵਿੱਚ ਇਹ ਮਸਲਾ ਸੁਲਝ ਜਾਵੇ, ਲੇਕਿਨ ਇਹ ਮੁੱਦਾ ਸਿਆਸੀ ਵੀ ਹੈ।
ਜੀ ਹੂੰ
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੇ ਔਰ ਦੋਵੇਂ ਪਾਸੇ, ਦੋਵਾਂ ਸਰਕਾਰਾਂ ਤੇ ਓਪੋਜੀਸ਼ਨ ਵਾਲੇ ਪਾਸੇ ਇਹ ਮੁੱਦਾ ਸਿਆਸੀ ਭੇਟ ਵੀ ਚੜਦਾ ਹੋਇਆ ਨਜ਼ਰ ਆਉਂਦਾ ਹੈ। ਪਰਮਿੰਦਰ।
ਆ ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਵਿਸਥਾਰ ਨਾਲ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਵੇਂ ਕੋਈ ਅਪਡੇਟ ਆਵੇਗਾ ਫਿਰ ਤੁਹਾਡਾ ਰੁਖ ਕਰਾਂਗੇ। ਆ ਸੋ ਮੀਟਿੰਗ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ, ਦਰਅਸਲ Chandigarh ਦੇ ਵਿੱਚ SYL ਦੇ ਮੁੱਦੇ ਤੇ ਜਿਹੜੀ ਕਿ ਮੀਟਿੰਗ ਹੋ ਰਹੀ ਹੈ। ਆ ਕੁਝ ਮਿੰਟ ਪਹਿਲਾਂ ਇਹ ਮੀਟਿੰਗ ਜਿਹੜੀ ਸ਼ੁਰੂ ਹੋਈ ਹੈ। ਕੇਂਦਰੀ ਜਲ ਸ਼ਕਤੀ ਮੰਤਰੀ ਜਿਹੜੇ ਕਿ ਇਸ ਮੀਟਿੰਗ ਦੀ ਅਗਵਾਈ ਕਰ ਰਹੇ ਨੇ, ਉੱਥੇ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ, ਸਿੰਚਾਈ ਮੰਤਰੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਇਸ ਤੋਂ ਇਲਾਵਾ ਪੰਜਾਬ ਹਰਿਆਣਾ ਦੇ AG, ਮੁੱਖ ਸਕੱਤਰ ਮੀਟਿੰਗ ਦੇ ਵਿੱਚ ਸ਼ਾਮਲ ਨੇ, ਸਿੰਚਾਈ ਵਿਭਾਗ ਦੇ ਅਧਿਕਾਰੀ ਵੀ ਮੀਟਿੰਗ ਦੇ ਵਿੱਚ ਮੌਜੂਦ ਨੇ। ਖੈਰ, ਹੁਣ ਵੇਖਣਾ ਹੋਵੇਗਾ ਕਿ ਇਸ ਮੀਟਿੰਗ ਤੋਂ ਬਾਅਦ ਚ ਦੋਵੇਂ ਸੂਬਿਆਂ ਦੇ ਮੁੱਖ ਮੰਤਰੀਆਂ ਦੇ ਵੱਲੋਂ ਕੀ ਕੁਝ ਦਾਅਵਾ ਕੀਤਾ ਜਾਂਦਾ ਜਾਂ ਕੀ ਕੁਝ ਬਿਆਨ ਦਿੱਤਾ ਜਾਂਦਾ ਮੀਡੀਆ ਦੇ ਵਿੱਚ ਆ ਕੇ, ਜਾਂ ਕੇਂਦਰੀ ਜਲ ਸ਼ਕਤੀ ਮੰਤਰੀ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ। ਲਗਾਤਾਰ ਹਾਲਾਂਕਿ ਬੈਠਕਾਂ ਦਾ ਦੌਰ ਜ਼ਰੂਰ ਜਾਰੀ ਹੈ। ਪਿਛਲੇ ਦਿਨੀ ਸੁਪਰੀਮ ਕੋਰਟ ਦੇ ਵੱਲੋਂ ਕੇਂਦਰ ਨੂੰ ਇਸ ਗੱਲ ਦੇ ਆਦੇਸ਼ ਦਿੱਤੇ ਗਏ ਕਿ ਵਿੱਚ ਪੈ ਕੇ ਦੋਵੇਂ ਸੂਬਿਆਂ ਦੇ ਨਾਲ ਬੈਠ ਕੇ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਕੱਢਿਆ ਜਾਵੇ। ਪਰ ਲਗਾਤਾਰ ਕਈ ਸਾਲਾਂ ਤੋਂ ਇਹ ਜਿੱਥੇ ਕਿ ਪੰਜਾਬ ਦੇ ਪਾਣੀਆਂ ਦੇ ਨਾਲ ਇਹ ਮੁੱਦਾ ਜੁੜਿਆ, ਉੱਥੇ ਲਗਾਤਾਰ ਸਿਆਸੀ ਮੁੱਦਾ ਵੀ ਬਣਿਆ ਹੋਇਆ ਹੈ, ਕਿਉਂਕਿ ਕੁਝ ਮਹੀਨਿਆਂ ਬਾਅਦ ਹੀ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਣੀਆਂ ਤੇ ਉਸ ਤੋਂ ਪਹਿਲਾਂ ਵੀ ਇਹ ਮੁੱਦਾ ਜਿਹੜਾ ਕਿ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਸਵਾਲ ਬਰਕਰਾਰ ਹੈ ਕਿ ਆਖਰਕਾਰ ਇਸ ਮੁੱਦੇ ਦਾ ਹੱਲ ਕਦੋਂ ਤੇ ਕਿਵੇਂ ਨਿਕਲੇਗਾ।